The dance floor is now open.
ਨਮਸਕਾਰ ਦੋਸਤੋ, ਆਰ ਕੇ ਆਰੀਆ ਕਾਲਜ ਨਵਾਂਸ਼ਹਿਰ ਦੇ ਮੈਦਾਨ ਦੇ ਵਿੱਚ ਅੱਜ ਨਵਾਂਸ਼ਹਿਰ ਅਤੇ ਹੁਸ਼ਿਆਰਪੁਰ ਦੇ ਵਿੱਚ ਖੇਡੇ ਜਾ ਰਹੇ ਵੂਮਨ ਕ੍ਰਿਕਟ ਮੈਚ ਦੇ ਦੌਰਾਨ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਪੈਕਸ ਮੈਂਬਰ ਅਤੇ ਫਸਟ ਕਲਾਸ ਕ੍ਰਿਕਟਰ ਬਲਜੀਤ ਕੌਰ ਜੌਹਲ ਨੇ ਨਵਾਂਸ਼ਹਿਰ ਪਹੁੰਚ ਕੇ ਮੈਚ ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਨੇ ਖਿਡਾਰਨਾਂ ਅਤੇ ਮੈਚ ਰੈਫਰੀ, ਸਕੋਰਰ ਨਾਲ ਮੁਲਾਕਾਤ ਵੀ ਕੀਤੀ ਅਤੇ ਉਹਨਾਂ ਦਾ ਹੌਸਲਾ ਵੀ ਵਧਾਇਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੈਡਮ ਜੋਹਲ ਅਤੇ ਨਵਾਂਸ਼ਹਿਰ ਕ੍ਰਿਕਟ ਐਸੋਸੀਏਸ਼ਨ ਦੇ ਸੈਕਟਰੀ ਸ਼੍ਰੀ ਪੀ ਕੇ ਸਰੀਨ ਨੇ ਕੀ ਕਿਹਾ, ਸੁਣੋ।
ਮੈਂ ਫਸਟ ਕਲਾਸ ਕ੍ਰਿਕਟਰ ਹਾਂ ਔਰ ਉਹਦੇ ਨਾਲ ਨਾਲ ਮੈਂ Apex Council member Punjab Cricket Association ਹਾਂ ਔਰ ਅੱਜ ਮੈਂ ਨਵਾਂ ਸ਼ਹਿਰ ਦੇ ਵਿੱਚ ਪਹਿਲੀ ਵਾਰੀ ਆਈ ਹਾਂ ਔਰ ਬੜੇ ਮਾਣ ਦੀ ਗੱਲ ਹੈ ਕਿ ਇੱਥੇ ਨਵਾਂ ਸ਼ਹਿਰ ਡਿਸਟ੍ਰਿਕਟ ਦੇ ਵਿੱਚ, ਕਿਉਂਕਿ ਇੱਕ ਮਾਈਨਰ ਡਿਸਟ੍ਰਿਕਟ ਹੈ, ਔਰ ਇਹਨਾਂ ਨੇ ਕੁੜੀਆਂ ਦੀ ਟੀਮ ਜਿਹੜੀ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਈ ਹੋਈ ਹੈ। ਸਾਡੇ ਨਾਲ ਪ੍ਰੈਜ਼ੀਡੈਂਟ, ਸੈਕਟਰੀ ਪ੍ਰਵੀਨ ਸਰੀਨ ਜੀ ਵੀ ਮੌਜੂਦ ਨੇ, ਟ੍ਰੈਜਰਰ ਹੈਗੇ ਨੇ ਸਾਡੇ ਨਾਲ ਮੌਜੂਦ ਨੇ, ਆਪਣਾ ਜੁਆਇੰਟ ਸੈਕਟਰੀ ਐਂਡ ਪ੍ਰੈਜ਼ੀਡੈਂਟ, ਸਾਰੀ ਇਹਨਾਂ ਦੀ ਟੀਮ ਹੈ। ਦਿਨ ਰਾਤ ਇੱਕ ਕਰਕੇ ਜਿਹੜਾ ਹੈ ਇਹ ਇੱਥੇ ਮਿਹਨਤ ਕਰ ਰਹੇ ਨੇ ਬੱਚਿਆਂ ਲਈ। ਔਰ ਕਿਉਂਕਿ ਮੈਂ ਆਪ ਜਦੋਂ ਜਿਸ ਦੌਰ ਦੇ ਵਿੱਚ ਕ੍ਰਿਕਟ ਖੇਡਦੀ ਸੀਗੀ ਤੇ ਅਸੀਂ ਉਦੋਂ ਇਹ ਸੋਚਦੇ ਹੁੰਦੇ ਸੀਗੇ ਕਿ ਸਾਨੂੰ ਇੰਨੀਆਂ ਫੈਸਿਲਿਟੀਆਂ ਕਿਉਂ ਨਹੀਂ ਮਿਲੀਆਂ ਜੋ ਫੈਸਿਲਿਟੀਆਂ ਹੁਣ ਮਿਲਦੀਆਂ ਨੇ। ਸੋ B C C I ਦਾ ਅਸੀਂ thanks ਕਰਦੇ ਹਾਂ ਜਿਨ੍ਹਾਂ ਨੇ ਵਿਮਨ ਕ੍ਰਿਕਟ ਨੂੰ ਜਿਹੜਾ ਹੈ ਉਹ ਲੜਕਿਆਂ ਦੇ ਲੈਵਲ ਤੱਕ ਲੈ ਕੇ ਗਏ ਨੇ। I P L the match ਪਹਿਲੇ ਸਾਰਿਆਂ ਦਾ ਹਰਮਨ ਪਿਆਰਾ ਹੁੰਦਾ ਸੀਗਾ ਔਰ ਬॉयਜ਼ ਦਾ ਮੈਚ ਜਿਹੜਾ ਸੀ ਸਾਰੇ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਸੀ, ਬਟ ਅੱਜ ਉਹ ਦੌਰ ਆ ਗਿਆ ਕਿ ਜਦੋਂ W P L, ਜਿਹੜਾ ਲੜਕੀਆਂ ਦੀ ਪ੍ਰੀਮੀਅਰ ਲੀਗ ਹੈ, ਉਹਨੂੰ ਵੀ ਓਨਾ ਹੀ ਉਤਸੁਕਤਾ ਦੇ ਨਾਲ ਜਿਹੜਾ ਹੈ ਉਹ ਸਾਰੇ ਲੋਕ ਜਿਹੜੇ ਨੇ ਕ੍ਰਿਕਟ ਨੂੰ ਪਿਆਰ ਕਰਨ ਵਾਲੇ ਉਹ ਇੰਤਜ਼ਾਰ ਕਰਦੇ ਨੇ। ਸੋ ਅੱਜ ਇੱਥੇ ਮੇਰਾ ਮੇਨ ਮਕਸਦ ਜਿਹੜਾ ਆਉਣ ਦਾ ਸੀਗਾ ਉਹ ਇਹ ਸੀਗਾ ਕਿ P C A ਨੇ ਸਪੈਸ਼ਲ ਡਿਊਟੀ ਮੈਨੂੰ ਅ, ਲਗਾਈ ਸੀਗੀ ਇੱਥੇ ਵਿਜ਼ਿਟ ਕਰਨ ਲਈ ਕਿ ਮੈਂ ਮੈਚ ਅਬਜ਼ਰਵ ਕਰਾਂ, ਥੋੜੀਆਂ ਦੇਖਾਂ ਕਿ ਇਹਨਾਂ ਨੂੰ ਹੋਰ ਕੀ ਚੀਜ਼ਾਂ ਜਿਹੜੀਆਂ ਨੇ ਚਾਹੀਦੀਆਂ ਨੇ, ਸੋ ਅਸੀਂ ਮੁਹੱਈਆ ਕਰਾ ਸਕੀਏ। ਸੋ ਅੱਜ ਤੁਸੀਂ ਮੈਚ ਦੇਖ ਰਹੇ ਹੋ ਕਿ ਅ, ਨਵਾਂ ਸ਼ਹਿਰ ਵਰਸਸ ਜਿਹੜਾ ਹੈ ਹੁਸ਼ਿਆਰਪੁਰ ਕੁੜੀਆਂ ਦਾ ਮੈਚ ਹੋ ਰਿਹਾ, ਵਨ ਡੇ ਮੈਚ ਹੈ, ਕਿਉਂਕਿ ਅੱਜ ਮੌਸਮ ਵੀ ਥੋੜਾ ਉਸ ਤਰ੍ਹਾਂ ਦਾ ਹੈ ਤੇ ਇਸ ਕਰਕੇ ਪੈਂਤੀ ਓਵਰਸ ਦਾ ਜਿਹੜਾ ਉਹ ਮੈਚ ਖੇਲਿਆ ਜਾਣਾ ਹੈ। ਬੱਚੇ ਬੜੇ ਅਹ, ਜਿਹੜੇ ਸੀਗੇ, ਉਹਨਾਂ ਨੂੰ ਮੈਂ ਜਦੋਂ ਮਿਲੀ ਆ ਉਹਨਾਂ ਦੇ ਚਿਹਰੇ ਬੜੇ ਖਿੜੇ ਹੋਏ ਸੀਗੇ, ਕਿਉਂਕਿ ਜਦੋਂ ਬੱਚਿਆਂ ਨੂੰ ਮੈਚ ਖੇਡਣ ਨੂੰ ਮਿਲਦਾ ਤੇ ਉਹ ਉਹਨਾਂ ਦੇ ਲਈ ਇੱਕ ਅਵਾਰਡ ਤੋਂ ਘੱਟ ਨਹੀਂ ਹੁੰਦਾ, ਕਿਉਂਕਿ ਬੱਚੇ ਸਾਰਾ ਸਾਲ ਪ੍ਰੈਕਟਿਸ ਕਰਦੇ ਨੇ, ਬਟ ਜਦੋਂ ਉਹਨਾਂ ਨੂੰ ਮੈਚਿਸ ਮਿਲਦੇ ਨੇ ਤੇ ਐਕਚੁਅਲ 'ਚ ਉਹਨਾਂ ਦੀ ਸਕਿੱਲ ਜਿਹੜੀ ਹੈ ਉਹ ਨਿਖਰ ਕੇ ਸਾਹਮਣੇ ਆਉਂਦੀ ਹੈ। ਸੋ ਸਾਰੇ ਪੇਰੈਂਟਸ ਲਈ ਜਿਹੜੇ ਆ ਉਹਨਾਂ ਦੇ ਸਾਰੇ ਬੱਚੇ ਜਿਹੜੇ ਨੇ ਉਹ ਬੈਸਟ ਹੁੰਦੇ ਨੇ। ਸੋ ਇਸੇ ਤਰ੍ਹਾਂ ਹੀ ਸਾਡੀ ਮੈਨੇਜਮੈਂਟ ਦੇ ਲਈ ਵੀ ਜਿਹੜੇ ਸਾਡੇ ਜਿੰਨੀਆਂ ਵੀ ਕੁੜੀਆਂ ਨੇ ਉਹ ਸਾਡੇ ਲਈ ਉਹ ਬੈਸਟ ਹੀ ਹੈਗੀਆਂ ਨੇ, ਬਟ ਜਦੋਂ ਸਿਲੈਕਸ਼ਨ ਦੀ ਵਾਰੀ ਆਉਂਦੀ ਹੈ ਸਟੇਟ ਲੈਵਲ ਤੇ, ਸਾਡੇ ਸਿਲੈਕਟਰਸ ਜਿਹੜੇ ਨੇ ਉਹ ਸਕਿੱਲ ਨੂੰ ਜਿਹੜਾ ਹੈ ਉਹ ਤਰਜੀਹ ਦਿੰਦੇ ਨੇ। ਸੋ ਜਿਹਦੀ ਜੋ ਸਕਿੱਲ ਵਧੀਆ ਹੋਏਗੀ, ਜੇ ਉਹਦੇ ਵਿੱਚ ਪੰਜ ਬੱਚੇ ਨੇ ਤੇ ਨੈਚੁਰਲੀ ਮੈਰਿਟ ਵਾਲਾ ਬੱਚਾ ਜਿਹੜਾ ਉਹ ਸਿਲੈਕਟ ਹੁੰਦਾ ਹੈ।
ਸੋ ਪੇਰੈਂਟਸ ਨੂੰ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਕੁੜੀਆਂ ਨੂੰ ਆਪਣੀਆਂ ਨੂੰ, ਜਿਹੜੀਆਂ ਇਸ ਡਿਸਟ੍ਰਿਕਟ ਦੇ ਆਸੇ-ਪਾਸੇ ਜਿੰਨੇ ਵੀ ਪਿੰਡ ਲੱਗਦੇ ਨੇ, ਉਹਨਾਂ ਨੂੰ ਤੁਸੀਂ ਹੱਲਾਸ਼ੇਰੀ ਦੇ ਕੇ ਜਿਹੜਾ ਕ੍ਰਿਕਟ ਦਾ ਮੈਚ ਖੇਡਣ ਲਈ, ਕ੍ਰਿਕਟ ਦੀ ਟ੍ਰੇਨਿੰਗ ਲੈਣ ਲਈ ਜਿਹੜਾ ਉਹ ਤੁਸੀਂ ਆਪ ਉਹਨਾਂ ਨੂੰ, ਬਲਕਿ ਪੇਰੈਂਟਸ ਜਿਹੜੇ ਨੇ, ਮਾਪੇ ਆਪ ਨਾਲ ਲੈ ਕੇ ਆਉਣ, ਉਹਨਾਂ ਨੂੰ ਹੱਲਾਸ਼ੇਰੀ ਦੇਣ ਤੇ ਕਦੇ ਵੀ ਫਸੀ ਨਾ ਹੋਣ ਆਪਣੇ ਬੱਚੇ ਲਈ। ਤੁਸੀਂ ਇਹ ਦੇਖੋ ਕਿ ਜੇ ਤੁਹਾਡਾ ਬੱਚਾ ਫਿੱਟ ਹੈ, ਗੇਮ ਖੇਡਣ ਲਈ ਉਹ ਸਹੀ ਹੈ, ਤੇ ਉਹਨੂੰ ਗੇਮ ਜ਼ਰੂਰ ਖਿਡਾਓ। ਜੇ ਤੁਹਾਨੂੰ ਲੱਗਦਾ ਕਿ ਉਹ ਗੇਮ ਉਹਦੇ ਲਈ ਨਹੀਂ ਸਹੀ, ਫਿਰ ਤੁਸੀਂ ਉਹਨੂੰ ਕਿਸੇ ਹੋਰ ਸਕਿੱਲ 'ਚ ਲੈ ਜਾਓ। ਸੋ ਇਸ ਕਰਕੇ ਅਸੀਂ ਤੇ ਇੱਥੇ ਇਹੀ ਕਵਾਂਗੇ ਕਿ ਇੰਨੀਆਂ ਅੱਛੀਆਂ ਫੈਸਿਲਿਟੀਆਂ ਮਿਲ ਰਹੀਆਂ ਨੇ ਤੇ ਲੜਕੀਆਂ ਦਾ ਭਵਿੱਖ ਜਿਹੜਾ ਉਹ ਕ੍ਰਿਕਟ ਦੇ ਵਿੱਚ ਉਹ ਐਜ਼ ਅ ਪ੍ਰੋਫੈਸ਼ਨ ਵੀ ਜਿਹੜਾ ਉਹ ਉਹਨੂੰ ਅਡਾਪਟ ਕਰ ਸਕਦੀਆਂ ਨੇ ਤੇ ਇਹਦੇ ਵਿੱਚ ਨਾਮ, ਸ਼ੋਹਰਤ, ਪੈਸਾ ਸਭ ਕੁਝ ਹੀ ਹੈ। ਸੋ ਅੱਜ ਜੇ ਅਸੀਂ ਗੱਲ ਕਰੀਏ ਤੇ ਬੱਚਿਆਂ ਨੂੰ ਜਿਹੜਾ ਇੱਕ ਅ, ਲੜਕੀਆਂ ਨੂੰ ਲੜਕੀਆਂ ਦਾ ਸਟਾਫ ਮਿਲ ਰਿਹਾ। ਸੋ ਇਹ ਸਾਰੀਆਂ ਹਦਾਇਤਾਂ ਨੇ ਉੱਪਰੋਂ, ਅਸੀਂ ਕੰਫਰਟ ਲੈਵਲ ਲਈ ਕਿ ਲੜਕੀਆਂ ਦੀ ਸੁਰੱਖਿਆ ਲਈ ਜਿਹੜਾ ਹੈ, ਅਸੀਂ ਉਹ ਸਟਾਫ ਜਿਹੜਾ ਸਾਰਾ ਮਹਿਲਾ ਸਟਾਫ ਜਿਹੜਾ ਉਹ ਪ੍ਰੋਵਾਈਡ ਕਰਦੇ ਹਾਂ। ਸੋ ਬਾਕੀ ਗੱਲ ਇਹ ਹੈ ਕਿ ਸਾਰੇ ਹੀ ਜਿੰਨੇ ਵੀ ਐਜੂਕੇਸ਼ਨ ਡਿਪਾਰਟਮੈਂਟ ਹੋ ਗਏ, ਸਾਰੇ ਹੀ ਹੋ ਗਏ, ਉਹ ਸਾਰੇ ਹੀ ਮਤਲਬ ਬਰਾਬਰ ਹੀ ਹੁੰਦੇ ਨੇ। ਸਾਰੇ ਸਾਰੇ 'ਚ ਕੁਝ ਕਮੀਆਂ ਵੀ ਹੁੰਦੀਆਂ ਨੇ, ਕੁਝ ਅੱਛਾਈਆਂ ਵੀ ਹੁੰਦੀਆਂ ਨੇ। ਸੋ ਅਸੀਂ ਜਿਹੜਾ ਆਪਣੇ ਵੱਲੋਂ ਬੈਸਟ ਐਫਰਟ ਕਰਾਂਗੇ। ਬੀਇੰਗ ਅ ਲੜਕੀ, ਮੈਂ ਲੜਕੀਆਂ ਦੀ ਸੁਰੱਖਿਆ ਲਈ, ਲੜਕੀਆਂ ਨੂੰ ਬੈਸਟ ਟ੍ਰੇਨਿੰਗ ਲਈ, ਲੜਕੀਆਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਜਿਵੇਂ ਅੱਜ ਮੈਨੂੰ ਮੈਚ ਵਿੱਚ ਦਿਖਣਗੀਆਂ ਤੇ ਮੈਂ ਉਹਨਾਂ ਨੂੰ ਗਾਈਡ ਕਰਾਂਗੀ, ਕਿਉਂਕਿ ਐਜ਼ ਅ ਫਸਟ ਕ੍ਰਿਕਟਰ ਅਸੀਂ ਇੰਨੇ ਸਾਰੇ ਮੈਚ ਖੇਲੇ ਹੋਏ ਹਾਂ ਔਰ ਇੰਡੀਅਨ ਕ੍ਰਿਕਟਰ ਐਸੋਸੀਏਸ਼ਨ ਵਿੱਚ ਸਾਡੀ ਟਾਈਮ ਟੂ ਟਾਈਮ ਮੀਟਿੰਗਸ ਵੀ ਹੁੰਦੀਆਂ ਰਹਿੰਦੀਆਂ ਨੇ ਇਸੇ ਚੀਜ਼ਾਂ ਨੂੰ ਲੈ ਕੇ। ਸੋ ਮੈਂ ਇਹ ਚਾਹਾਂਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇੰਡੀਆ ਦੀ ਟੀਮ ਹੈ, ਜਿੱਥੇ ਹਰਮਨਪ੍ਰੀਤ ਵਰਗੀਆਂ ਲੜਕੀਆਂ ਸਾਡੇ ਖੇਲ ਰਹੀਆਂ ਨੇ, ਮੈਂ ਇਹ ਚਾਹਾਂਗੀ ਕਿ ਵੱਧ ਤੋਂ ਵੱਧ ਪੰਜਾਬ ਦੀਆਂ ਕੁੜੀਆਂ ਜਿਹੜੀਆਂ ਨੇ ਉਹ ਇੰਡੀਆ ਟੀਮ ਦੇ ਵਿੱਚ ਆਉਣ। ਬਟ ਉਹਦੇ ਲਈ ਸਾਨੂੰ ਜਿਹੜਾ ਉਹ ਡਿਸਟ੍ਰਿਕਟ ਦੇ ਸੈਕਟਰੀਜ਼, ਉਹਨਾਂ ਦੀ ਟੀਮ ਦਾ ਸਹਿਯੋਗ ਦੀ ਜ਼ਰੂਰਤ ਹੈ ਤੇ ਪੀਸੀਏ ਤੇ ਇਹਦੇ ਵਿੱਚ ਵੱਧ ਚੜ੍ਹ ਕੇ ਆਪਣਾ ਜਿਹੜਾ ਯੋਗਦਾਨ ਪਾ ਹੀ ਰਹੀ ਹੈ। ਸੋ ਉਹ ਦਿਨ ਦੂਰ ਨਹੀਂ ਹੈਗਾ ਕਿ ਜਦੋਂ ਲੜਕਿਆਂ ਦੀਆਂ ਅਕੈਡਮੀਆਂ ਖੁੱਲਦੀਆਂ ਸੀਗੀਆਂ ਤੇ ਅੱਜ ਹੁਣ ਲੜਕੀਆਂ ਦੀਆਂ ਅਕੈਡਮੀਆਂ ਵੀ ਖੁੱਲ੍ਹਣੀਆਂ ਸ਼ੁਰੂ ਹੋਣਗੀਆਂ। ਈਵਨ ਮੈਂ ਆਪ ਖੁਦ ਇਸ ਲਈ ਜਿਹੜੀ ਹੈ ਡੈਡੀਕੇਸ਼ਨ ਪੇ ਕਰਾਂਗੀ ਆਉਣ ਵਾਲੇ ਟਾਈਮ ਦੇ ਵਿੱਚ ਤੇ ਕਦੀ ਵੀ ਮੈਂ ਲੜਕੀਆਂ ਦੀ ਕ੍ਰਿਕਟ ਲਈ ਜਿਹੜਾ ਉਹ ਪਿੱਛੇ ਕਦਮ ਨਹੀਂ ਉਠਾਵਾਂਗੀ, ਬਲਕਿ ਚਾਰ ਕਦਮ ਅੱਗੇ ਚੱਲਾਂਗੀ। ਸੋ ਇਹ ਮੇਰਾ ਟੈਨਿਓਰ ਹੈ ਏਪੈਕਸ ਦਾ। ਸੋ ਮੈਂ ਕਮਿਟਡ ਹਾਂ ਲੜਕੀਆਂ ਦੀ ਕ੍ਰਿਕਟ ਲਈ। ਸੋ ਮੈਂ ਇਹੀ ਦੁਆ ਕਰਾਂਗੀ ਕਿ ਬੱਚੀਆਂ ਜਿਹੜੀਆਂ ਸਾਡੀਆਂ ਨੇ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਤਾਂ ਕਿ ਉਹਦੇ ਨਾਲ ਉਹਨਾਂ ਦੀ ਸਿਹਤ ਵੀ ਸਹੀ ਰਹੇਗੀ ਔਰ ਆਪਣੇ ਮਾਪੇ ਦਾ ਨਾਮ ਵੀ ਰੋਸ਼ਨ ਕਰਨਗੀਆਂ, ਆਪਣੇ ਡਿਸਟ੍ਰਿਕਟ ਦਾ ਨਾਮ ਵੀ ਰੋਸ਼ਨ ਕਰਨਗੀਆਂ। ਸੋ I believe ਕਿ ਨਵਾਂ ਸ਼ਹਿਰ ਜਿਹੜਾ ਹੈ ਉਹ ਆਉਣ ਵਾਲੇ ਟਾਈਮ 'ਚ ਉਹਨੂੰ ਸਾਰੇ ਕਹਿਣ ਜੀ ਜ਼ਿੰਦਾਬਾਦ, ਕਿਉਂਕਿ ਆਪਣੇ ਸ਼ਹਿਰ ਦੇ ਨਾਲ ਆਪਣੀ ਪਹਿਚਾਣ ਹੁੰਦੀ ਹੈ, ਆਪਣੇ ਡਿਸਟ੍ਰਿਕਟ ਦੇ ਨਾਲ ਆਪਣੀ ਪਹਿਚਾਣ ਹੁੰਦੀ ਹੈ। So wish you good luck, all the girls, all the parents, all the state association. Thank you so much.
ਨਮਸਕਾਰ, ਮੈਂ general secretary Nawanshahr district cricket association Praveen Kumar Sarin. ਅੱਜ ਜੋ ਵੂਮੈਨਸ ਵਨ ਡੇ ਮੈਚ ਇੱਥੇ ਜਿਹੜਾ ਹੁਸ਼ਿਆਰਪੁਰ ਵਰਸਸ ਨਵਾਂਸ਼ਹਿਰ ਚੱਲ ਰਿਹਾ ਹੈਗਾ, ਜਿਸ 'ਚ ਅ, ਸਾਡੇ ਜ਼ਿਲ੍ਹੇ ਦੀ ਇੰਸਪੈਕਸ਼ਨ ਲਈ ਅੱਜ ਪੀਸੀਏ ਨੇ ਸਪੈਸ਼ਲ ਤੌਰ ਤੇ ਮੈਡਮ ਬਲਜੀਤ ਕੌਰ ਜੌਹਲ, ਜੋ ਕਿ ਅਪੈਕਸ ਮੈਂਬਰ ਨੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ, ਉਹਨਾਂ ਦੀ ਡਿਊਟੀ ਲਾਈ ਹੈ। ਉਹ ਇੱਥੇ ਆਏ ਹੋਏ ਨੇ। ਮੈਂ ਆਪਣੇ ਡਿਸਟ੍ਰਿਕਟ ਵੱਲੋਂ ਉਹਨਾਂ ਦਾ ਸਵਾਗਤ ਕਰ ਰਿਹਾ ਔਰ ਮੈਚ ਦੇਖਣ ਤੋਂ ਬਾਅਦ ਉਹਨਾਂ ਨੇ ਕਈ ਚੀਜ਼ਾਂ ਆਬਜ਼ਰਵ ਕੀਤੀਆਂ ਹੈਗੀਆਂ, ਜਿਹੜੀਆਂ ਕਈ ਚੀਜ਼ਾਂ ਸਾਨੂੰ ਰਿਕੁਆਇਰਡ ਨੇ, ਅਸੀਂ ਉਹ ਨੋਟ ਵੀ ਕਰਾਈਆਂ ਹੈਗੀਆਂ। ਉਮੀਦ ਹੈ ਕਿ ਆਉਣ ਵਾਲੇ ਟਾਈਮ ਤੇ ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਦੀ ਕਮੀ ਇੱਥੇ ਨਜ਼ਰ ਆ ਰਹੀ ਹੈ, ਜਿੱਦਾਂ ਸਪੈਸ਼ਲੀ ਅੱਜ ਮੈਚ 'ਚ ਸਾਡੇ ਰਨ ਅਪ ਲਈ ਜਿਹੜਾ ਅਸੀਂ ਉਹ ਆਪਣਾ ਕਵਰ ਜੋ ਛੋਟਾ ਪੈ ਰਿਹਾ ਸੀਗਾ, ਅਸੀਂ ਉਹਦੀ ਵੀ ਇਹਨਾਂ ਨੂੰ ਇੱਕ ਰਿਕੁਆਇਰਮੈਂਟ ਲਿਖੀ ਹੈਗੀ। ਤਾਂ ਉਹਦੇ ਨਾਲ ਕੀ ਹੋਏਗਾ, ਜਿੱਦਾਂ ਅੱਜ ਪੰਦਰਾਂ ਓਵਰ ਦਾ ਪੰਦਰਾਂ ਓਵਰ ਇਹ ਸਾਈਡ ਮੈਚ ਕਰਟੇਲ ਹੋਇਆ ਹੈ, ਅਗਰ ਉਹ ਕਵਰ ਪੂਰੇ ਹੋਣਗੇ ਤਾਂ ਅੱਗੇ ਤੋਂ ਜਿਹੜੀ ਹੈ ਕਮੀ ਪੂਰੀ ਹੋ ਜਾਏਗੀ। ਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਸਪੈਸ਼ਲੀ ਮੀਡੀਆ ਜਿਹੜਾ ਹੈਗਾ ਨਵਾਂਸ਼ਹਿਰ, ਉਹਦਾ ਤਾਂ ਬਹੁਤ ਹੀ ਆਭਾਰੀ ਹਾਂ ਕਿ ਟਾਈਮ ਟੂ ਟਾਈਮ ਉਹ ਸਾਨੂੰ ਸਪੋਰਟ ਕਰਦੇ ਨੇ, ਕਿਉਂਕਿ ਕ੍ਰਿਕਟ ਨੂੰ ਬੜਾਵਾ, ਵੂਮੈਨਸ ਕ੍ਰਿਕਟ ਹੋਵੇ ਚਾਹੇ ਮੈਨਸ ਕ੍ਰਿਕਟ ਹੋਵੇ, ਬੱਚਿਆਂ ਲਈ ਹੋਵੇ, ਜਦ ਤਾਈਂ ਪ੍ਰੈਸ ਦਾ ਸਹਿਯੋਗ ਨਹੀਂ ਹੋਏਗਾ ਤੇ ਬਹੁਤ ਕੁਝ ਜ਼ਿਆਦਾ ਅਸੀਂ ਨਹੀਂ ਕਰ ਸਕਦੇ। ਤਾਂ ਤੁਹਾਡੇ ਸਹਿਯੋਗ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਟਾਈਮ ਤੇ ਵੀ ਤੁਸੀਂ ਕਵਰ ਕਰਦੇ ਰਹੋਗੇ। Thank you very much.